ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਠੀਕ-ਠਾਕ ਹੋਵੋਗੇ। ਅੱਜ ਸਾਡੇ ਸਟੂਡੀਓ ਵਿੱਚ ਸਰਦਾਰ ਬਲਦੇਵ ਸਿੰਘ ਢਿੱਲੋਂ, ਜਿਹੜੇ BDO retired ਨੇ ਗੁਰਦਾਸਪੁਰ ਜ਼ਿਲ੍ਹੇ ਤੋਂ ਤੇ ਜਿਨ੍ਹਾਂ ਦੀ ਉਮਰ ਹੁਣ 90 ਪਲੱਸ ਹੈ, 90 ਪਲੱਸ ਹੈ, ਤੇ ਇਹ ਸਾਨੂੰ ਪਹਿਲੇ ਇਹਨਾਂ ਨੇ ਅੱਖਾਂ ਦੇ ਬਾਰੇ 'ਚ ਦੱਸਿਆ ਕਿ ਅੱਖਾਂ ਦੀ ਸੰਭਾਲ ਕਿਵੇਂ ਕਰਨੀ ਹੈ, ਹੈ ਨਾ, ਤੇ ਦੰਦਾਂ ਦੀ ਕਿਵੇਂ ਸੰਭਾਲ ਕਰਨੀ ਹੈ। ਅੱਜ ਇਹ ਸਾਨੂੰ ਸਮਝਾਉਣਗੇ ਕਿ ਕੰਨਾਂ ਦੀ ਸੰਭਾਲ ਕਿਵੇਂ ਕਰਨੀ ਹੈ, ਕੰਨਾਂ ਦੇ ਬਾਰੇ 'ਚ ਅਸੀਂ ਕੀ ਕਰ ਸਕਦੇ ਹਾਂ, ਉਹਦੇ ਬਾਰੇ ਵਿੱਚ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ। ਇਹਨਾਂ ਦਾ ਬਹੁਤ ਐਕਸਪੀਰੀਅੰਸ ਹੈ, ਆਪਣੇ ਐਕਸਪੀਰੀਅੰਸ ਅਨੁਭਵ ਦੇ ਅਨੁਸਾਰ ਗੱਲਾਂ ਕਰਦੇ ਨੇ, ਸਾਨੂੰ ਦੱਸਦੇ ਨੇ, ਤੇ ਜਿਹੜੇ ਕਿ ਬਹੁਤ ਲਾਹੇਵੰਦ ਹਨ। ਤੇ ਜੇ ਆਪਾਂ ਸ਼ੁਰੂ ਤੋਂ ਹੀ ਇਹਨਾਂ ਦੀ ਗੱਲਾਂ ਨੂੰ ਫੋਲੋ ਕਰਾਂਗੇ ਤਾਂ ਸਾਨੂੰ ਕਦੇ ਵੀ ਕੋਈ ਕੰਨਾਂ ਦੀ ਜਾਂ ਅੱਖਾਂ ਦੀ ਜਾਂ ਦੰਦਾਂ ਦੀ ਕੋਈ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਏਗਾ। ਸੋ ਆਜੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਬੱਚਿਓ, ਬੱਚਿਓ, ਨੌਜਵਾਨੋ, ਵੱਡਿਓ, ਛੋਟਿਓ, ਬੀਬੀਓ, ਆਪ ਜੀ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ। ਮੈਂ ਅੱਜ ਤੁਹਾਨੂੰ ਕੰਨਾਂ ਦੇ ਬਾਰੇ ਕੁਝ ਵਿਚਾਰ ਦਿਆਂਗਾ, ਉਹਦਾ ਧਿਆਨ ਕਰਕੇ ਸੁਣ ਲੈਣਾ, ਕਿਰਪਾ ਕਰਨੀ, ਤੇ ਕਿਸੇ ਨਾਲ ਗੱਲਬਾਤ ਬਾਅਦ ਵਿੱਚ ਕਰਨੀ। ਇਹ ਜਿਹੜਾ ਮੇਰੀ ਗੱਲ ਆ, ਇਹ ਸਾਰੀ ਸੁਣਨੀ ਤੇ ਇਹਦੇ ਵਿੱਚ ਕੋਈ ਖਲਤਾ ਨਾ ਰਹੇ। ਤੇ ਹੁਣ ਕਿਰਪਾ ਕਰਕੇ ਸੁਣੋ। ਸਭ ਦੇਖੋ, ਕੰਨਾਂ ਨੂੰ ਤਿੰਨ ਤਕਲੀਫਾਂ ਆਉਂਦੀਆਂ। ਇੱਕ ਤਾਂ ਆਮ ਤੌਰ 'ਤੇ ਕੰਨਾਂ ਵਿੱਚ ਮੈਲ ਪੈ ਜਾਂਦੀ ਹੈ। ਉਹ ਪਹਿਲਾਂ ਜਦੋਂ ਥੋੜ੍ਹੀ ਥੋੜ੍ਹੀ ਸ਼ੁਰੂ ਹੁੰਦੀ ਹੈ ਤਾਂ ਮਾੜੇ ਮਾੜੇ ਕੰਨ ਕਦੇ ਦਰਦ ਕਦੇ ਕਰਦੇ ਆ। ਉਹ ਫਿਰ ਆਪਾਂ ਉਹ ਮਾੜਾ ਜਿਹਾ ਉਹਨੂੰ ਕੰਨ ਨੂੰ ਮਲ ਮੁਲ ਕੇ ਜਾਂ ਹੋਰ ਕਿਸੇ ਤਰੀਕੇ ਨਾਲ ਕੰਨ ਉਹ ਪਾਓ, ਉਹ ਪਾਓ, ਚਲੋ ਉਹ ਨਹੀਂ ਪਾਉਣੇ, ਕੁਛ ਨਹੀਂ ਪਾਉਣਾ ਕੰਨਾਂ ਵਿੱਚ। ਧਿਆਨ ਰੱਖਣਾ ਕੰਨ ਦਾ, ਇਹ ਦਰਦ ਹੁੰਦੀ ਹੈ, ਇਹਦਾ ਮਤਲਬ ਆ ਵੀ ਕੋਈ ਤਕਲੀਫ ਸ਼ੁਰੂ ਹੋ ਗਈ ਹੈ। ਉਹ ਫਿਰ ਜਦੋਂ ਆਪਾਂ ਕਾਫੀ ਦੇਰ ਆਪਾਂ ਧਿਆਨ ਨਹੀਂ ਦਿੰਦੇ ਤਾਂ ਉਦੋਂ ਉਹ ਜਿਹੜੀ ਮੈਲ ਆ ਉਹਦੀ ਗੋਲੀ ਜਿਹੀ ਬਣ ਜਾਂਦੀ ਹੈ, ਉਹ ਗੋਲੀ ਵੱਡੀ ਵੀ ਹੋ ਜਾਂਦੀ ਹੈ। ਉਹ ਫਿਰ ਡਾਕਟਰ ਤੋਂ ਨਿਕਲਦੀ ਵੀ ਨਹੀਂ ਗੀ ਬਾਹਰ ਅਤੇ ਦਰਦ ਕਰਦਾ ਕੰਨ ਬਹੁਤ। ਉਹ ਇਸ ਕਰਕੇ ਨਾ ਤੁਸੀਂ ਇਹ ਸਭ ਤੋਂ ਪਹਿਲਾਂ ਜਿਹੜਾ ਪਿਆਜ਼ ਆ, ਪਿਆਜ਼ ਜਿਹੜਾ ਉਹਨੂੰ ਕੱਦੂਕਸ ਕਰ ਲਓ ਅਤੇ ਉਸ ਨੂੰ ਫਿਰ ਉਹਨੂੰ ਮਾੜਾ ਜਿਹਾ ਨਿਚੋੜ ਕੇ ਅਤੇ ਫਿਰ ਉਸ ਨੂੰ ਉਹਦਾ ਪਾਣੀ ਜਿਹੜਾ ਨਿੱਘਾ ਕਰ ਲਓ, ਮਾੜਾ ਜਿਹਾ ਨਿੱਘਾ ਕਰਕੇ ਫਿਰ ਠੰਡਾ ਕਰੋ। ਠੰਡਾ ਪਾਉਣਾ, ਗਰਮ ਨਹੀਂ ਪਾਉਣਾ। ਗਰਮ ਕਰੋਗੇ ਪਰਦਾ ਸੜ ਜੂਗਾ, ਬੋਲੇ ਹੋ ਜਾਓਗੇ ਸਾਰੀ ਉਮਰ ਵਾਸਤੇ। ਨਹੀਂ, ਠੰਡਾ ਕਰ ਦਿਓ। ਠੰਡਾ ਕਰਕੇ ਡਰਾਪਰ ਦੇ ਨਾਲ ਦੋ ਬੂੰਦਾਂ ਪਾਓ ਜਿਹੜਾ ਕੰਨ ਦੁਖਦਾ। ਜੇ ਦੋਵੇਂ ਦੁਖਦੇ ਆ, ਦੋਵਾਂ 'ਚ ਦੋ ਦੋ, ਥੋੜ੍ਹਾ ਵਿੱਚ ਗੈਪ ਪਾ ਲਓ, ਕਿਉਂਕਿ ਉਹ ਜਦੋਂ ਰਸ ਜਾਏ ਇਸ ਕੰਨ 'ਚ, ਫਿਰ ਦੂਜੇ ਨੂੰ ਉੱਠ ਦੂਸਰੇ ਪਾਸੇ ਕਰਕੇ ਅਤੇ ਡਰਾਪਰ ਨਾਲ ਦੋ ਡਰਾਪਾਂ ਪਾ ਲਓ। ਇਹਦੇ ਵਾਸਤੇ ਅਤੇ ਦੂਸਰਾ ਇਹ ਆ ਵੀ ਸਰ੍ਹੋਂ ਦਾ ਤੇਲ ਜਿਹੜਾ ਪਿਓਰ ਬੜਾ ਵਧੀਆ ਸਾਫ਼ ਸੁਥਰਾ ਹੋਵੇ, ਮੈਲ ਨਾ ਹੋਵੇ ਉਹਦੇ 'ਚ। ਉਹ ਤੁਸੀਂ ਚਮਚਾ ਲੈ ਕੇ ਉਹਨੂੰ ਅੱਗ 'ਤੇ ਰੱਖ ਦਿਓ ਅਤੇ ਦੋ ਤੁਰੀਆਂ ਲਸਣ ਦੀਆਂ ਲੈ ਲਓ, ਉਸ ਨੂੰ ਕੱਦੂਕਸ ਕਰ ਦਿਓ। ਕੱਦੂਕਸ ਕਰਕੇ ਉਹ ਦੋਵੇਂ ਨਿੱਕੇ ਨਿੱਕੇ ਜਿਹੜੀਆਂ ਹੋਣਗੀਆਂ ਪੀਸ, ਉਹ ਤੇਲ ਦੇ ਵਿੱਚ ਪਾ ਦਿਓ। ਉਹ ਚੰਗੀ ਤਰ੍ਹਾਂ ਜਦੋਂ ਉਹ ਲਸਣ ਸੜ ਜਾਏਗਾ ਤਾਂ ਉਸ ਨੂੰ ਉੱਪਰ ਤੋਂ ਲਾਹ ਲਓ, ਲਾਹ ਕੇ ਠੰਡਾ ਕਰ ਲਓ। ਠੰਡਾ ਕਰਕੇ ਪਾਉਣਾ ਕੰਨ ਵਿੱਚ, ਕੋਈ ਚੀਜ਼ ਨਹੀਂ ਪਾਉਣੀ ਗਰਮ, ਗਰਮ ਕੋਈ ਚੀਜ਼ ਨਹੀਂ ਪਾਉਣੀ ਬਿਲਕੁਲ। ਇਹ ਵੀ ਇਸ ਨੂੰ ਮੈਲ ਨੂੰ ਦੂਰ ਕਰਦਾ, ਘਟਾਉਂਦਾ। ਅਤੇ ਪਰ ਜਿਹੜੀ ਮੈਲ ਆ, ਇਹ ਤਾਂ ਡਾਕਟਰ ਕੋਲ ਜਾ ਕੇ ਕਢਾਉਣੀ ਪੈਂਦੀ ਹੈ, ਇੱਕ ਵਾਰੀ ਸਾਫ਼ ਕਰਾਉਣੀ ਪੈਂਦੀ ਹੈ। ਅਤੇ ਜਦੋਂ ਜਾਓ ਫਿਰ ਇਹ ਦੋਵੇਂ ਚੀਜ਼ਾਂ ਦੇ ਵਿੱਚੋਂ ਇੱਕ ਕੋਈ ਚੀਜ਼ ਪਾ ਲਓ ਅਤੇ ਉਹ ਨਰਮ ਹੋ ਜੂ, ਫਿਰ ਡਾਕਟਰ ਜਿਹੜਾ ਈਜ਼ੀਲੀ ਕੱਢ ਦੂਗਾ। ਨਹੀਂ ਤਾਂ ਇੱਕ ਦਵਾਈ ਹੈ, ਉਹ ਮੈਨੂੰ ਯਾਦ ਨਹੀਂ ਆ ਰਹੀ, ਅੰਗਰੇਜ਼ੀ ਐਲੋਪੈਥੀ ਦਵਾਈ ਹੈ। ਉਹ ਤੁਸੀਂ ਮੈਨੂੰ ਮੇਰੇ ਹੋ ਗਈ ਸੀ ਦੋ ਤਿੰਨ ਵਾਰੀ ਅਤੇ ਮੈਂ 38 38, 40 40 ਦਿਨ ਉਹ ਦਵਾਈ ਪਾਈ ਅਤੇ ਫਿਰ ਉਹ ਗੋਲੀ ਜਿਹੀ ਜਿਹੜੀ ਨਰਮ ਹੋਈ। ਨਹੀਂ ਤਾਂ ਜੇ ਡਾਕਟਰ ਮਾੜਾ ਜਿਹਾ ਟੱਚ ਕਰੇ, ਮੇਰੀ ਚੀਕ ਨਿਕਲ ਜਾਣ। ਨਹੀਂ, ਉਹ ਜਦੋਂ ਪਾਓਗੇ ਨਾ, ਫਿਰ ਤੁਹਾਨੂੰ ਕੋਈ ਤਕਲੀਫ ਨਹੀਂ ਹੋਊਗੀ। ਡਾਕਟਰ ਹੌਲੀ ਆਰਾਮ ਨਾਲ ਉਹ ਕੱਢ ਦੇਵੇਗਾ ਅਤੇ ਕੰਨ ਐਂ ਹੋ ਜੂਗਾ ਵੀ ਸਾਫ਼ ਸੁਥਰਾ, ਤੁਹਾਨੂੰ ਬੜੀ ਬੜੀ ਦੂਰੋਂ ਸਭ ਕੁਝ ਸੁਣਨ ਲੱਗ ਪਊਗਾ। ਉਹ ਮੈਲ ਜਿਹੜੀ ਆ ਅੰਦਰ ਅੰਦਰ ਕੰਨ ਬੰਦ ਕਰ ਦਿੰਦੀ ਆ, ਫਿਰ ਸੁਣਦਾ ਨਹੀਂ ਗਾ। ਅਤੇ ਆਪਾਂ ਕਹਿੰਦੇ ਕੀ ਆਖਿਆ, ਕੀ ਆਖਿਆ ਕਿਸੇ ਨੇ, ਕੋਈ ਗੱਲ ਜਾਂ ਬਾਣੀ ਪੜ੍ਹਦੇ ਆ, ਕੋਈ ਕੀਰਤਨ ਕਰਦੇ ਆ ਜਾਂ ਕਿਸੇ ਨੇ ਕੋਈ ਗੱਲ ਕਰਨੀ ਹੁੰਦੀ ਹੈ, ਉਹ ਸਾਨੂੰ ਸੁਣਦੀ ਘੱਟ। ਇਸ ਕਰਕੇ ਹੁਣ ਤੁਸੀਂ ਇਹਨਾਂ ਦੋਵਾਂ ਚੀਜ਼ਾਂ ਨੂੰ ਤਾਂ ਘਰ ਵਰਤੋਂ ਕਰ ਸਕਦੇ ਜੇ। ਅਤੇ ਉਹ ਜਿਹੜੀ ਆ ਉਹ ਲਿਖਾ ਕੇ ਉਹਦਾ ਜਿਹਦੇ ਵਿੱਚ ਪੈਕ ਹੁੰਦਾ ਨਾ ਗੱਤਾ ਡੱਬੀ, ਉਹ ਗੱਤੇ ਦੀ ਡੱਬੀ ਵਿੱਚ ਉੱਤੇ ਕੰਨ ਬਣਿਆ ਹੁੰਦਾ ਅਤੇ ਉਹ ਜਿਹੜੀ ਸ਼ੀਸ਼ੀ ਹੁੰਦੀ ਜਿਹਦੇ ਵਿੱਚ ਉਹ ਦਵਾਈ ਹੁੰਦੀ ਹੈ, ਉਹਦੇ ਉੱਤੇ ਵੀ ਕੰਨ ਬਣਿਆ ਹੁੰਦਾ, ਕੰਨ ਦੀ ਫੋਟੋ ਜਿਹੀ ਬਣੀ ਹੁੰਦੀ ਹੈ। ਉਹ ਦਵਾਈ ਆ ਉਹ ਹੁਣ ਡਾਕਟਰ ਹੀ ਦੱਸ ਸਕਦਾ ਤੁਹਾਨੂੰ, ਅਤੇ ਉਹ ਲੈ ਕੇ ਅਤੇ ਫਿਰ ਪਾਉਣਾ, ਬਿਲਕੁਲ ਆਰਾਮ ਆ ਜਾਂਦਾ। ਮੈਨੂੰ ਦੋ ਵਾਰੀ ਹੋਇਆ, ਦੋ ਵਾਰੀ ਬਿਲਕੁਲ ਠੀਕ ਹੋ ਗਿਆ। ਹੁਣ ਮੈਂ ਆਉਂਦਾ ਬਿਲਕੁਲ ਮੈਂ ਕੋਈ ਮੈਲ ਨਹੀਂ। ਇੱਕ ਖਾਰਸ਼ ਹੁੰਦੀ ਹੈ ਕੰਨਾਂ ਵਿੱਚ, ਇਹਨੂੰ ਆਪਾਂ ਫਿਰ ਨਾ ਕੋਸ਼ਿਸ਼ ਕਰਦੇ ਹਾਂ, ਰੂੰ ਬੰਨ੍ਹਦੇ ਹਾਂ, ਉਹ ਡੱਕੇ ਤੀਲੇ 'ਤੇ ਕਦੀ ਤੇਲ ਜਿਹਾ ਲਾਉਂਦੇ ਹਾਂ, ਕਦੇ ਉਹਨੂੰ ਕੰਨ ਨਹੀਂ, ਬਿਲਕੁਲ ਨਹੀਂ, ਕੰਨ 'ਚ ਕੁਛ ਨਹੀਂ ਫੇਰਨਾ ਬਿਲਕੁਲ। ਉਹ ਤੁਸੀਂ ਜਿਹੜੀ ਕੰਨ ਦੀ ਥੱਲੇ ਕਰੂੰਬਲੀ ਹੈ ਨਾ, ਉਹ ਕਰੂੰਬਲੀ ਫੜ ਕੇ ਐਂ ਕਰਨਾ, ਇੰਝ ਇੰਝ ਅੱਗੇ ਪਿੱਛੇ ਉੱਚੇ ਨੀਵੇਂ ਚਾਰ ਚੁਫੇਰੇ ਐਂ ਘੁੰਮਣਾ, ਜਿਹੜੇ ਕੰਨ 'ਚ ਵੀ, ਜੇ ਦੋਵਾਂ ਦਾ ਤਾਂ ਦੋਵਾਂ ਨੂੰ ਅਤੇ ਨਹੀਂ ਤਾਂ ਇੱਕ ਨੂੰ ਜ਼ਰੂਰ ਘੁਮਾਓ, ਆਰਾਮ ਆ ਜਾਊਗਾ ਉਹਦੇ ਨਾਲ। ਅਤੇ ਦਵਾਈ ਜਿਹੜੀ ਮੈਂ ਦੱਸੀ ਹੈ ਡਾਕਟਰ ਨੇ, ਉਹਦੇ ਨਾਲ ਇਹ ਸਾਰਾ ਕੁਛ ਹੀ ਠੀਕ ਹੋ ਜਾਂਦਾ ਅਤੇ ਤੁਹਾਨੂੰ ਪੂਰਾ ਸੁਣਨ ਲੱਗ ਪੈਂਦਾ। ਅਤੇ ਤੀਜਾ ਜਿਹੜਾ ਕੰਨ ਦਾ ਵਗਣਾ, ਇਹ ਤਾਂ ਕਈ ਵਾਰ ਵੇਖਿਆ ਬੱਚੇ ਨਿੱਕੇ ਨਿੱਕਿਆਂ ਦੇ ਵੀ ਸ਼ੁਰੂ ਹੋ ਜਾਂਦਾ, ਪਤਾ ਨਹੀਂ ਇਹ ਖਾਣ ਪੀਣ ਦਾ ਜਾਂ ਕਿ ਉਹ ਕੀ ਗੱਲ ਆ, ਕੋਈ ਆਖ ਦਿੰਦਾ ਖਾਦਾਂ ਪੈਂਦੀਆਂ ਫਸਲਾਂ ਨੂੰ, ਕੋਈ ਸਬਜ਼ੀਆਂ ਨੂੰ, ਅਤੇ ਇਸ ਕਰਕੇ ਕੋਈ ਦੁੱਧ ਨੂੰ, ਕੋਈ ਕਈ ਗੱਲਾਂ ਐਵੇਂ ਕਰੀ ਜਾਂਦੇ ਨੇ। ਚਲੋ ਆਪਾਂ ਨੂੰ ਉਹਨਾਂ ਗੱਲਾਂ ਨੂੰ ਸੁਣਨਾ ਚਾਹੀਦਾ, ਪਰ ਨਹੀਂ ਕਰਨਾ ਕੁਛ ਨਹੀਂ ਚਾਹੀਦਾ। ਤੁਸੀਂ ਆਪਣੇ ਨੇੜ ਦੇ ਸਰਕਾਰੀ ਹਸਪਤਾਲ 'ਚ ਜਾ ਕੇ ਉੱਥੋਂ ਇਹ ਚੀਜ਼ ਲਿਖਾ ਕੇ ਉੱਥੇ ਜਾ ਕੇ ਉਹ ਖਰੀਦ ਕੇ ਫਿਰ ਉਹਦੀ ਵਰਤੋਂ ਕਰੋ ਅਤੇ ਇਹ ਠੀਕ ਹੋ ਜਾਊਗਾ। ਅਤੇ ਜਿਹੜਾ ਵਗਣਾ, ਇਹ ਤਾਂ ਡਾਕਟਰ ਇਲਾਜ ਕਰਦਾ, ਅਤੇ ਉਹ ਤੋਂ ਡਾਕਟਰ ਨੂੰ ਮਿਲ ਕੇ ਛੇਤੀ ਅਤੇ ਉਸੇ ਵੇਲੇ ਉਹਦਾ ਇਲਾਜ ਕਰੋ, ਬਹੁਤੀ ਦੇਰ ਨਾ ਲਾਓ। ਕੋਈ ਵੀ ਅਲਾਮਤ ਆ ਸਾਨੂੰ ਨਜ਼ਰ ਆਉਂਦੀ ਹੈ, ਸਾਨੂੰ ਤਕਲੀਫ ਆ, ਤੁਸੀਂ ਦੇਰ ਕਰ ਦਿੰਦੇ, ਜਾਂਦੇ ਹਾਂ ਆਉਂਦੇ ਹਾਂ, ਅੱਜ ਬੰਦਾ ਘਰ ਆ ਜੀ, ਜਨਾਨੀ ਘਰ ਨਹੀਂ, ਅਜੇ ਕੁਝ ਕੁਝ ਕਦੇ ਕੋਈ ਆਉਂ ਆ ਆਉਂ ਆ, ਨਹੀਂ, ਉਸੇ ਵੇਲੇ ਬੱਚੇ ਨੂੰ ਨਾਲ ਲਓ, ਬੱਚੇ ਨੂੰ ਨਾਲ ਲੈ ਜਾ ਕੇ ਡਾਕਟਰ ਨੂੰ ਵਿਖਾਓ, ਚੈੱਕ ਕਰਾਓ ਅਤੇ ਉਹ ਤੁਹਾਨੂੰ ਜਿਹੜੀ ਦਵਾਈ ਲਿਖਾਊ, ਕੈਮਿਸਟ ਤੋਂ ਪੁੱਛ ਲਓ ਵੀ ਇਹਦੀ ਵਰਤੋਂ ਕਿਵੇਂ ਕਰਨੀ ਹੈ, ਕਿੰਨੀ ਵਾਰ ਕਰਨੀ ਹੈ, ਇਹ ਆਪਣੀ ਮਰਜ਼ੀ ਨਹੀਂ ਕਰਨੀ ਕੋਈ ਵੀ। ਅਤੇ ਇਹਦੇ ਨਾਲ ਫਿਰ ਤੁਹਾਡਾ ਸਾਰੀਆਂ ਚੀਜ਼ਾਂ ਨੂੰ ਆਰਾਮ ਆ ਜਾਂਦਾ। ਠੀਕ ਬਸ। ਸੁਨੀਤਿਓ, ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਣ ਲੱਗਾ ਕਿ ਆਮ ਵੇਖਿਆ ਗਿਆ ਹੈ, ਜਦੋਂ ਆਪਾਂ ਨਹਾਉਂਦੇ ਹਾਂ ਨਾ, ਪਾਣੀ ਉਛਲ ਕੇ ਕਈ ਵਾਰ ਕੰਨ 'ਚ ਪੈ ਜਾਂਦਾ, ਕਈ ਵਾਰ ਸਿਰ ਨਹਾਉਂਦੇ ਜੇ ਆਪਾਂ ਟੇਢਾ ਕਰ ਦਈਏ ਤਾਂ ਉਹ ਪਾਣੀ ਜਿਹੜਾ ਸਿਰ ਵਾਲਾ ਉਹ ਕੰਨ ਵਿੱਚ ਦਾਖਲ ਹੋ ਜਾਂਦਾ ਅਤੇ ਉਹ ਕੰਨ ਤੋਂ ਸੁਣਨਾ ਬੰਦ ਹੋ ਜਾਂਦਾ। ਅਸੀਂ ਪਰੇਸ਼ਾਨ ਜਿਹੇ ਹੋਏ ਰਹਿੰਦੇ ਹਾਂ, ਉਹ ਆਈਆਂ ਨੇ ਵੀ ਹੁਣ ਇਹ ਸਾਫ਼ ਹੋਵੇ ਤਾਂ ਹੀ ਆ, ਅਤੇ ਉਹ ਤੁਸੀਂ ਕਈ ਵਾਰ ਦੋਵਾਂ ਕੰਨਾਂ 'ਚ ਵੀ ਪੈ ਜਾਂਦਾ। ਪਹਿਲਾਂ ਤੁਸੀਂ ਨਹਾਓ, ਨਹਾ ਕੇ ਆਰਾਮ ਨਾਲ ਕੋਈ ਚੀਜ਼ ਨਹੀਂ ਪਾਉਣੀ ਕੰਨ 'ਚ, ਸਿਰਫ ਤੁਸੀਂ ਉਹ ਲੰਮੇ ਪੈ ਜਾਣਾ ਉਸ ਪਾਸੇ ਜਿਸ ਕੰਨ ਦਾ ਪਹਿਲਾਂ ਕੱਢਣਾ, ਜੇ ਇੱਕ ਦਾ ਤੇ ਇੱਕ ਕਰ ਲਓ। ਉਹ ਕੰਨ ਥੱਲੇ ਲਿਆਉਣਾ, ਥੱਲੇ ਰੱਖ ਕੇ ਉੱਤੇ ਸਿਰਹਾਣਾ ਸਰੂਣਾ ਨਹੀਂ ਲਿਆਉਣਾ, ਸਿਰਹਾਣਾ ਕੱਢ ਦਿਓ ਥੱਲੇ ਅਤੇ ਸਾਫ ਪੱਧਰੇ ਹੋ ਕੇ ਅਤੇ ਤੁਸੀਂ ਉਹ ਲੇਟ ਜਾਓ। ਹੌਲੀ ਹੌਲੀ ਉਹ ਜਿਹੜਾ ਪਾਣੀ ਆ, ਪਾਣੀ ਕੰਨ ਤੋਂ ਬਾਹਰ ਚਲਾ ਜਾਏਗਾ। ਇੱਕ ਰੂੰ ਲੈਣੀ ਆ, ਰੂੰ ਲੈ ਕੇ ਸਾਫ ਸਾਫ ਸੁਥਰੀ ਰੂਆਂ ਬੜੀਆਂ ਹੈਗੀਆਂ ਨੇ ਅੱਜ ਕੱਲ੍ਹ ਮਿਲ ਜਾਂਦੇ ਆ, ਅਤੇ ਉਹ ਰੱਖੋ ਘਰ ਵਿੱਚ। ਉਹ ਤੁਸੀਂ ਮਾੜੀ ਜਿਹੀ ਲੈ ਕੇ ਉਹਦੇ ਵਿੱਚੋਂ ਉਹ ਤੁਸੀਂ ਕੰਨ ਦੇ ਵਿੱਚ ਇਹਨੂੰ ਫੇਰੋ ਅਤੇ ਫੇਰ ਫੇਰ ਕੇ ਉਹ ਪਾਣੀ ਬਿਲਕੁਲ ਖਤਮ ਹੋ ਜਾਊਗਾ ਅਤੇ ਤੁਹਾਨੂੰ ਸਿਰ ਪਹਿਲਾਂ ਵਾਂਗੂ ਹੀ ਸੁਣਨ ਲੱਗ ਪਊਗਾ। ਜੇ ਦੁਆਂ ਦਾ ਫਿਰ ਇੱਕ ਪਹਿਲਾਂ ਕਰ ਲਓ, ਇੱਕ ਦੂਜੇ ਕਰ ਲਓ। ਕੋਈ ਚਿੰਤਾ, ਕੋਈ ਭੱਜਣ ਨੱਸਣ ਦੀ ਕੋਈ ਨਹੀਂ ਗਾ ਵੀ ਇਹ ਹੁਣ ਤੰਗੀ ਹੋਈ ਹੈ, ਤਕਲੀਫ ਹੋਈ ਹੈ। ਨਹੀਂ, ਉਹ ਸਾਫ਼ ਹੋ ਜਾਣਾ ਪਾਣੀ, ਬਿਲਕੁਲ ਕੁਛ ਨਹੀਂ ਪਾਉਣਾ ਹੋਰ, ਸਿਰਫ ਇਸ ਤਰ੍ਹਾਂ ਪਾਣੀ ਕੱਢ ਲੈਣਾ ਅਤੇ ਕੰਨ ਨੂੰ ਆਰਾਮ ਆ ਜਾਊਗਾ। ਸਤਿ ਸ੍ਰੀ ਅਕਾਲ। ਕੱਲ੍ਹ ਬੱਚਿਓ ਮੈਂ ਆਪ ਨਾਲ ਪੇਟ ਦੇ ਬਾਰੇ ਇਹ ਕਈ ਤਕਲੀਫਾਂ ਆਉਂਦੀਆਂ ਨੇ, ਉਹਨਾਂ ਦੇ ਬਾਰੇ ਪੂਰਾ ਡਿਟੇਲ ਨਾਲ ਤੁਹਾਨੂੰ ਸਾਰੀ ਗੱਲ ਦੱਸਾਂਗਾ ਅਤੇ ਬਿਲਕੁਲ ਠੀਕ ਹੋ ਜਾਓਗੇ। ਹਾਂ, ਮੇਰੇ ਵਰਗੇ ਕਈ ਹੈਗੇ। ਮੈਂ ਦਵਾਈ ਕਰਦਾ ਰਿਹਾ, ਇਲਾਜ ਕਰਦਾ ਰਿਹਾ ਆਪਦਾ। ਇਹ ਮੈਨੂੰ ਪਤਾ ਨਹੀਂ ਔਂਤਰੀ ਬਿਮਾਰੀ, ਇਹ ਗੈਸ ਸੁਣੀ ਸੀ, gas trouble, gas trouble, gas trouble. ਉਹ ਹੌਲੀ ਹੌਲੀ ਮੈਨੂੰ ਡਾਕਟਰ ਕੋਲ ਜਾਣਾ ਪੈ ਗਿਆ। ਮੈਂ ਗਿਆ, ਉਦੋਂ ਮੇਰੇ ਇਸ ਤਕਲੀਫ ਨੂੰ 70 ਸਾਲ ਹੋ ਗਏ ਸੀ ਮੈਨੂੰ ਸ਼ੁਰੂ ਹੋਈ ਨੂੰ, ਪਰ ਮੈਨੂੰ ਪਤਾ ਨਹੀਂ ਮੈਨੂੰ ਵੀ ਹੋਈ ਆ। ਚਲੋ ਉਹਨੇ ਮੈਨੂੰ ਬਹੁਤ ਖਰਾਬ ਕੀਤਾ, ਮੇਰੀ ਪੜ੍ਹਾਈ ਬੰਦ ਕਰਾਤੀ, ਮੇਰਾ ਤਾਲੂ ਜਿਹੜਾ ਉਹ ਸਾਰਾ ਹੀ ਉਹ ਦੁਖਣ ਲਾ ਤਾ, ਉਹ ਬੰਦ ਕਰਤਾ, ਕੋਈ ਯਾਦਦਾਸ਼ਤ ਨਹੀਂ ਰਹੇ। ਮੈਂ ਲੱਗਾ ਰਿਹਾ, ਲੱਗਾ ਰਿਹਾ, ਅਖੀਰ 'ਤੇ ਮੈਂ ਮੋਹਾਲੀ ਡਾਕਟਰ ਕੋਲ ਗਿਆ ਅਤੇ ਉਸ ਨਾਲ ਉਹਨਾਂ ਨੇ ਸਾਰਾ ਟੈਸਟ ਟੁਸਟ ਕਰਕੇ ਉਹਨਾਂ ਨੇ ਫਿਰ ਮੈਨੂੰ ਦੋ ਦਵਾਈਆਂ ਦੇ ਦਿੱਤੀਆਂ, ਉਹ ਸਵੇਰੇ ਖਾਣੀ ਸਵੇਰੇ। ਉਹ ਕੱਲ੍ਹ ਤੁਹਾਨੂੰ ਸਭ ਡਿਟੇਲ ਦੱਸਾਂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਜਿਹੜੀ ਵੀ ਸਾਡੇ ਨਾਲ ਗੱਲਾਂ ਸਾਂਝੀਆਂ ਕਰਦੇ ਹਨ, ਇਹ ਆਪਣੇ ਉਮਰ ਦੇ ਤਜਰਬੇ ਦੀਆਂ ਨਾਲ ਗੱਲਾਂ ਕਰਦੇ ਹਨ। ਸਾਨੂੰ ਦੱਸਦੇ ਹਨ ਕਿ ਤੁਸੀਂ ਵੀ ਇਸ ਤਰ੍ਹਾਂ ਆਪਣੇ ਜੀਵਨ ਵਿੱਚ ਇਹਨਾਂ ਚੀਜ਼ਾਂ ਨੂੰ ਅਪਣਾਓ ਅਤੇ ਇਹ ਸਾਰੀਆਂ ਕੀਮਤੀ ਗੱਲਾਂ ਹਨ ਜਿਹੜੀਆਂ ਕਿ ਬਹੁਤ ਮੁਸ਼ਕਿਲ ਲੱਭਦੀਆਂ ਹਨ, ਕਿਉਂਕਿ ਜੀਵਨ ਦੇ ਅਨੁਭਵ ਨਾਲ ਜਿਹੜੀ ਚੀਜ਼ਾਂ ਆਪਾਂ ਸਿੱਖਦੇ ਹਾਂ ਉਹ ਇੱਕ ਡਾਕਟਰ ਵੀ ਨਹੀਂ ਸਾਨੂੰ ਦੱਸ ਸਕਦਾ, ਹੈ ਨਾ? ਸੋ ਇਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਦੱਸੀਆਂ। ਇਹਨਾਂ ਨੇ ਦੱਸਿਆ ਕਿ ਕੰਨ ਦੇ ਵਿੱਚ ਤੁਸੀਂ ਕੰਨ ਦੀ ਕਿਵੇਂ ਸੰਭਾਲ ਕਰਨੀ ਹੈ ਅਤੇ ਕੰਨ ਦੇ ਵਿੱਚੋਂ ਪਿਆਜ਼ ਦਾ ਰਸ ਪਾਓ, ਅਤੇ ਇੱਕ ਸਰ੍ਹੋਂ ਦੇ ਤੇਲ ਸਾੜ ਕੇ ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਦੋ ਤੁਰੀਆਂ ਲਸਣ ਦੀਆਂ, ਉਹਨੂੰ ਸਾੜ ਕੇ ਚੰਗੀ ਤਰ੍ਹਾਂ ਠੰਡਾ ਕਰ ਲਓ ਅਤੇ ਫਿਰ ਉਹਨੂੰ ਡਰੋਪਰ ਨਾਲ ਜਾਂ ਇੱਕ ਕੋਟਨ ਦੇ ਰੂੰ 'ਚ ਲੈ ਕੇ ਉਹਨੂੰ ਡਰੋਪਸ ਦੇ ਹਿਸਾਬ ਨਾਲ ਉਹਦੇ ਨਾਲ ਪਾਓ, ਇੱਕ ਇੱਕ ਡਰੋਪ। ਅਤੇ ਬਹੁਤ ਸੋਹਣੀਆਂ ਤਰੀਕੇ ਨਾਲ ਇਹਨਾਂ ਨੇ ਸਾਨੂੰ ਸਮਝਾਇਆ ਕਿ ਕਿਸ ਤਰ੍ਹਾਂ ਆਪਾਂ ਕੰਨਾਂ ਦੀ ਦੇਖਭਾਲ ਕਰ ਸਕਦੇ ਹਾਂ। ਸੱਚੀ ਮੁੱਚੀ ਨਹਾਉਂਦੇ ਹੋਏ ਕਈ ਵਾਰੀ ਕੰਨਾਂ ਦੇ ਵਿੱਚ ਪਾਣੀ ਪੈ ਜਾਂਦਾ ਅਤੇ ਝੱਪੇ ਆਉਂਦੇ ਹਨ ਅਤੇ ਸਾਨੂੰ ਬੜਾ ਪਰੇਸ਼ਾਨ ਕਰਦੇ ਹਨ।
ਧੰਨਵਾਦ ਜੀ।
ਅਸੀਂ ਕੋਈ ਕੰਮ ਕਰਨਾ ਦਾ ਧਿਆਨ ਨਹੀਂ ਲੱਗਦਾ, ਜਦੋਂ ਤੱਕ ਹੁੰਦਾ ਕਿ ਕੰਨ 'ਚੋਂ ਪਾਣੀ ਨਿਕਲ ਨਾ ਜਾਏ ਉਦੋਂ ਤੱਕ ਅਸੀਂ ਆਪਣੇ ਆਪ ਨੂੰ ਮਤਲਬ ਬੱਝੇ ਹੋਏ ਸਮਝਦੇ ਹਾਂ। ਸੋ ਇਹ ਬੜਾ ਸੌਖਾ ਢੰਗ ਦੱਸਿਆ ਕਿ ਕੁਛ ਨਹੀਂ, ਕੰਨ ਦੇ ਵਿੱਚ ਕੋਈ ਚੀਜ਼ ਨਹੀਂ ਤੁਸੀਂ ਇਸਤੇਮਾਲ ਕਰਨੀ ਅਤੇ ਤੁਸੀਂ ਉਸ ਪਾਸੇ ਲੇਟ ਜਾਣਾ ਉਹ ਬਿਨਾਂ ਸਿਰਹਾਣੇ ਤੋਂ, ਅਤੇ ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਕਿਸੇ ਨੂੰ ਘੱਟ ਸਮਾਂ ਲੱਗਦਾ, ਕਿਸੇ ਨੂੰ ਵੱਧ ਵੀ ਲੱਗਦਾ। ਸੋ ਉਹ ਤੁਹਾਡਾ ਆਰਾਮ ਨਾਲ ਕੰਨਾਂ ਵਿੱਚੋਂ ਪਾਣੀ ਜਿਹੜਾ ਨਿਕਲ ਸਕਦਾ ਅਤੇ ਤੁਸੀਂ ਆਪਣੇ ਆਪ ਨੂੰ ਵਧੀਆ ਮਹਿਸੂਸ ਕਰੋਗੇ।
ਘੱਟ ਤੋਂ ਘੱਟ ਡਾਕਟਰ ਦੀ ਲੋੜ ਪਵੇ, ਘੱਟ ਤੋਂ ਘੱਟ।
ਹਾਂਜੀ, ਇਹਨਾਂ ਦਾ ਇਹ ਗੱਲਾਂ ਦੱਸਣ ਦਾ ਮਕਸਦ ਇਹੀ ਹੈਗਾ ਕਿ ਅਸੀਂ ਘਰ ਵਿੱਚ ਪਹਿਲੇ ਤੋਂ ਹੀ ਕਿਵੇਂ ਧਿਆਨ ਰੱਖ ਸਕਦੇ ਹਾਂ, ਹੈ ਨਾ। ਅਤੇ ਜਿਹੜੀ ਇਹ ਦਵਾਈ ਦੀ ਗੱਲ ਕਰਦੇ ਸੀ, ਉਹ ਵੈਕਸ ਕਲੀਨਰ ਵਾਂਗ ਕੋਈ ਵੀ ਦਵਾਈ ਮਿਲ ਜਾਂਦੀ ਹੈ ਕਿਸੇ ਵੀ ਸਟੋਰ 'ਚੋਂ। ਸੋ ਕੋਈ ਇੰਨੀ ਉਹ ਨਹੀਂ ਹੈਗੀ ਦਵਾਈ, ਮਤਲਬ ਨੋਰਮਲ ਜਿਹੀ ਹੈਗੀ, ਕਿਸੇ ਨੂੰ ਵੀ ਕਹੋ ਤਾਂ ਮਿਲ ਜਾਂਦੀ ਹੈ। ਵੈਕਸ ਨੂੰ ਸੋਫਟ ਕਰਦੀ ਹੈ। ਜਿਵੇਂ ਵੈਕਸ ਬੜੀ ਹਾਰਡ ਹੋ ਜਾਂਦੀ ਹੈ ਕੰਨ ਦੇ ਵਿੱਚ, ਕਈ ਵਾਰ ਬਹੁਤ ਪੁਰਾਣੀ ਮੈਲ ਜੰਮੀ ਹੁੰਦੀ ਹੈ, ਤਾਂ ਉਹ ਵੈਕਸ ਨੂੰ ਉਹਦਾ ਕੰਮ ਹੁੰਦਾ ਕਿ ਸੋਫਟ ਕਰਨਾ ਬਸ, ਅਤੇ ਉਹ ਨਰਮ ਕਰਕੇ ਅਤੇ ਉਹ ਆਸਾਨੀ ਨਾਲ ਫਿਰ ਨਿਕਲ ਜਾਂਦੀ। ਅਸੀਂ ਆਪ ਵੀ ਕੱਢ ਸਕਦੇ ਹਾਂ, ਪਰ ਤੁਸੀਂ ਡਾਕਟਰ ਕੋਲ ਹੀ ਕਢਾਉਣੀ ਚਾਹੀਦੀ ਹੈ। ਸੋ ਉਹ ਜੇ ਲੱਗੇ ਵੀ ਹਾਂ ਮੈਨੂੰ ਘੱਟ ਸੁਣ ਰਿਹਾ ਕਿਸੇ ਕਾਰਨ ਤੋਂ, ਉਹ ਇੱਕ ਕਾਰਨ ਵੱਡਾ ਹੋ ਸਕਦਾ ਮੈਲ ਵੀ, ਉਹ ਪੂਰੀ ਗੋਲੀ ਜਿਹੀ ਬਣ ਜਾਂਦੀ ਹੈ ਜਿਹੜੀ ਕਿ ਨਿਕਲਦੀ ਨਹੀਂ ਹੈ ਆਪਣੇ ਆਪ, ਠੀਕ ਹੈ। ਸੋ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਚੈਨਲ 'ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਇਹਨਾਂ ਨੂੰ ਲਾਈਕ ਵੀ ਕਰ ਦਿਆ ਕਰੋ। ਤੁਹਾਡੀ ਲਾਈਕ, ਇੱਕ ਲਾਈਕ ਸਾਡੇ ਲਈ ਬਹੁਤ ਕੀਮਤੀ ਹੈ, ਇੱਕ ਇੱਕ ਲਾਈਕ ਸਾਡੇ ਲਈ ਬਹੁਤ ਜ਼ਿਆਦਾ ਕੀਮਤੀ ਹੈ। ਅਤੇ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਹੋਰ ਵੀ ਤੁਹਾਡੇ ਵਾਂਗ ਇਹਨਾਂ ਵੀਡੀਓ ਦਾ ਫਾਇਦਾ ਉਠਾ ਸਕਣ, ਲਾਭ ਮਿਲ ਸਕੇ ਸਭ ਨੂੰ। ਵੀਡੀਓ ਨੂੰ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।